ਅਕਸਰ ਹੀ ਆਪਣੇ ਪੁੱਠੇ ਸਿੱਧੇ ਬਿਆਨਾਂ ਨੂੰ ਲੈ ਕੇ ਕੰਗਨਾ ਰਣੌਤ ਨੇ ਉਹ ਚਰਚਾਵਾਂ ਵਿੱਚ ਰਹਿੰਦੇ ਨੇ। ਗੱਲ ਜੇਕਰ ਪੰਜਾਬ ਦੀ ਕਰੀਏ ਤਾਂ ਚਾਹੇ ਸਿੱਖਾਂ ਦੀ ਗੱਲ ਕਰੀਏ ਜਾਂ ਫਿਰ ਕਿਸਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਹਮੇਸ਼ਾ ਟਾਰਗੇਟ ਤੇ ਰੱਖਦੇ ਨੇ। ਪਰ ਇਸ ਵਾਰ ਕੰਗਨਾ ਰਣੌਤ ਨੇ ਨਾ ਜਾਂ- ਨਾ ਕਿ ਇਕੱਲੇ ਸਿੱਖਾਂ ਨੂੰ, ਨਾ ਕਿ ਪੰਜਾਬ ਦੇ ਕਿਸਾਨਾਂ ਨੂੰ, ਬਲਕਿ ਪੂਰੇ ਦੇਸ਼ ਦੇ ਕਿਸਾਨਾਂ ਦੇ ਉੱਤੇ ਇੱਕ ਵੱਡਾ ਜਿਹੜਾ ਸਵਾਲ ਆ ਉਹ ਖੜ੍ਹਾ ਕੀਤਾ ਹੈ ਕਿ ਕਿਸਾਨੀ ਅੰਦੋਲਨ ਜਦੋਂ ਚੱਲਿਆ ਸੀ ਤਾਂ ਕਿਸਾਨੀ ਅੰਦੋਲਨ ਦੇ ਦੌਰਾਨ ਲੜਕੀਆਂ ਦੇ ਰੇਪ ਹੁੰਦੇ ਰਹੇ, ਲਾਸ਼ਾਂ ਨੂੰ ਟੰਗ ਦਿੱਤਾ ਗਿਆ ਔਰ ਜੇਕਰ ਅ, ਸੈਂਟਰ ਦੀ ਸਰਕਾਰ ਭਾਜਪਾ ਸਹੀ ਸਮੇਂ ਤੇ ਫੈਸਲਾ ਨਾ ਲੈਂਦੀ ਤਾਂ ਕਿਸਾਨਾਂ ਦੀ ਮਨਸ਼ਾ ਕੁਝ ਹੋਰ ਸੀਗੀ। ਉਹ ਤਾਂ ਭਾਜਪਾ ਦੀ ਸਰਕਾਰ ਨੇ ਕਾਨੂੰਨ ਵਾਪਸ ਲੈ ਲਏ ਤਾਂ ਅੰਦੋਲਨ ਖਤਮ ਹੋ ਗਿਆ, ਨਹੀਂ ਤਾਂ ਪੂਰੇ ਦੇਸ਼ ਦੇ ਕਿਸਾਨ ਜਿਹੜੇ ਉੱਥੇ ਇਕੱਠੇ ਹੋਏ ਸੀਗੇ, ਇਹਨਾਂ ਦੀ ਮਨਸ਼ਾ ਕੁਝ ਹੋਰ ਸੀ, ਜਿਸ ਨੂੰ ਲੈ ਕੇ ਲਗਾਤਾਰ ਕੰਗਨਾ ਰਣੌਤ ਨੂੰ ਟਰੋਲ ਹੈ ਜਿਹੜਾ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਰਾਜਨੀਤਿਕ ਅ, ਲੋਕ ਹੋਣ ਜਾਂ ਫਿਰ ਆਮ ਲੋਕ ਹੋਣ ਜਾਂ ਫਿਰ ਸੋਸ਼ਲ ਵਰਕਰ ਹੋਣ, ਤਾਂ ਲਗਾਤਾਰ ਕੰਗਨਾ ਰਣੌਤ ਦੇ ਉੱਤੇ ਜਿਹੜੇ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ। ਪਰ ਅੱਜ ਵੀ ਕੰਗਨਾ ਰਣੌਤ ਚਰਚਾਵਾਂ ਵਿੱਚ ਰਹੇ ਨੇ। ਸਾਬਕਾ ਮੈਂਬਰ ਆਫ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਕੰਗਨਾ ਰਣੌਤ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਕੰਗਨਾ ਰਣੌਤ ਵੀ ਕੈਮਰੇ ਮੂਹਰੇ ਆਏ ਨੇ। ਪਰ ਇਸ ਤੇ ਜ਼ਿਆਦਾ ਗੱਲਬਾਤ ਕਰਾਂਗੇ, ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Manisha Kapoor ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪੁੱਛਾਂਗੇ, ਤੁਸੀਂ ਇੱਕ ਖੁਦ ਮਹਿਲਾ ਹੋ, ਵੀ ਇੱਕ ਮਹਿਲਾ ਦੇ ਵੱਲੋਂ ਅਜਿਹਾ ਸਵਾਲ ਖੜੇ ਕਰਨੇ, ਉਹ ਵੀ ਦੇਸ਼ ਦੇ ਕਿਸਾਨਾਂ ਦੇ ਜੋ ਪੂਰੇ ਦੇਸ਼ ਦਾ ਢਿੱਡ ਭਰ ਰਹੇ ਹੈ। ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਵੀ ਦੇਖਿਆ, ਤੁਸੀਂ ਵੀ ਉੱਥੇ ਜਾਂਦੇ ਰਹੇ ਹੋ, ਪੀਸਫੁਲੀ ਤਰੀਕੇ ਦੇ ਨਾਲ ਅੰਦੋਲਨ ਹੋਇਆ ਸੀ, ਪਰ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਕੰਗਨਾ ਸੁਰਖੀਆਂ ਵਿੱਚ ਰਹਿਣਾ ਚਾਹੁੰਦੀ ਹੈ?
ਕੰਗਨਾ ਸੁਰਖੀਆਂ 'ਚ ਹੀ ਰਹਿਣਾ ਚਾਹੁੰਦੀ ਹੈ। ਮੈਂ ਸੁਸ਼ਰੀ ਕੰਗਨਾ ਰਣੌਤ ਜੀ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਪੰਜਾਬ ਦੀਆਂ ਧੀਆਂ ਅਸੀਂ, ਪੰਜਾਬ ਦੇ ਬੱਚਿਆਂ ਦੀਆਂ ਮਾਵਾਂ ਅਸੀਂ, ਸਾਡੇ ਪਿਓ ਬੈਠੇ ਸੀਗੇ ਉੱਥੇ, ਸਾਡੇ ਭਰਾ ਬੈਠੇ ਸੀ ਉੱਥੇ, ਉਹਨਾਂ ਨੂੰ ਤਕਲੀਫ, ਜਿਹੜੇ ਏਸੀ 'ਚ ਸਰ ਰਹਿੰਦੇ ਆ ਨਾ, ਉਹਨਾਂ ਨੂੰ ਨਹੀਂ ਪਤਾ ਕਿ ਧੁੱਪ ਛਾਂ ਕੀ ਚੀਜ਼ ਹੁੰਦੀ ਹੈ, ਬਰਸਾਤ ਕੀ ਹੁੰਦਾ। ਜੇ ਅਸੀਂ ਬਾਬਾ ਸਾਹਿਬ ਦੀ ਧੀਆਂ, ਬਾਬਾ ਸਾਹਿਬ ਨੇ ਸਾਨੂੰ ਲੋਕਤੰਤਰ ਸੰਵਿਧਾਨ ਦੀ ਰਚਨਾ ਕੀਤੀ, ਸਾਨੂੰ ਦੱਸਿਆ ਕਿ ਕਿ ਆਪਣੇ ਹੱਕ ਕਿਵੇਂ ਲੈਣੇ ਆ, ਤੇ ਉਹ ਆਪਣੇ ਹੱਕਾਂ ਦੇ ਲਈ ਬੈਠੇ ਸੀ ਕਿਸਾਨ। ਕਿਸਾਨਾਂ ਦਾ ਜਿਹੜਾ ਇਹ ਐਡਾ ਵੱਡਾ ਅੰਦੋਲਨ ਚੱਲਿਆ, ਤੁਸੀਂ ਦੇਖੋ ਉਹਦੇ ਵਿੱਚ ਕਿਸਾਨ ਮਰੇ ਨੇ ਔਰ ਕਿਸਾਨ ਦੇਖੋ ਬੱਚੇ ਮਰੇ ਨੇ, ਕਿਸਾਨ ਮਰੇ ਨੇ। ਪਹਿਲਾਂ ਕੰਗਨਾ ਜੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਦਿਹਾੜੀ ਤੇ ਬੀਬੀਆਂ ਜਾਂਦੀਆਂ। ਸੋ ਇਹ ਮੈਨੂੰ ਲੱਗਦਾ ਸਿਰਫ ਉਹ ਸਿਰਫ ਸੁਰਖੀਆਂ 'ਚ ਹੀ ਰਹਿਣਾ ਚਾਹੁੰਦੇ ਆ, ਇਹਨਾਂ ਦੇ ਕੋਲ ਕੁਝ ਨਹੀਂ ਹੈ। ਇਹਨਾਂ ਇਹ ਐਮਪੀ, ਇਹਨਾਂ ਨੂੰ ਦੇਖੋ ਐਡਾ ਵੱਡਾ ਅਹੁਦਾ ਮਿਲਿਆ ਔਰ ਆਪਣੇ ਅਹੁਦੇ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਔਰ ਜਦੋਂ ਬੰਦਾ ਅਹੁਦੇ ਤੇ ਹੁੰਦਾ ਤੇ ਉਹਦੇ ਸ਼ਬਦਾਂ ਦੇ ਉੱਤੇ ਕੰਟਰੋਲ ਵੀ ਬਹੁਤ ਜ਼ਰੂਰੀ ਹੁੰਦਾ।
ਪਹਿਲਾਂ ਚਲੋ ਮੈਂਬਰ ਪਾਰਲੀਮੈਂਟ ਨਹੀਂ ਸੀਗੇ, ਪਹਿਲਾਂ ਇੱਕ ਸੈਲੀਬ੍ਰਿਟੀ ਸੀਗੇ। ਕੀ ਲੱਗਦਾ ਨਹੀਂ ਹੁਣ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਤਾਂ ਜੋ ਵੀ ਬੋਲਣਾ ਸੋਚ ਸਮਝ ਕੇ ਬੋਲਣਾ ਚਾਹੀਦਾ ਤਾਂ ਜੋ ਕਿਸੇ ਨੂੰ ਵੀ ਠੇਸ ਨਾ ਪਹੁੰਚੇ?
ਜੀ ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਹਿ ਰਹੀ ਹਾਂ ਕਿ ਕੰਗਨਾ ਮੈਡਮ, ਮੈਂ ਤਾਂ ਇੱਕ ਗੱਲ ਜ਼ਰੂਰ ਕਵਾਂਗੀ, ਸਟੇਜ ਦੇ ਉੱਤੇ ਸ਼ੋਅ ਕਰਨਾ ਤੇ ਇੱਕ ਆਪਣੇ ਐਮਪੀ ਦੀ ਕੁਰਸੀ ਤੇ ਬੈਠ ਕੇ ਕੰਮ ਕਰਨਾ, ਦੋਨਾਂ 'ਚ ਬਹੁਤ ਡਿਫਰੈਂਸ ਹੁੰਦੇ ਆ। ਉੱਥੇ ਤੁਸੀਂ ਅਦਾਕਾਰਾ ਸੀ ਔਰ ਇੱਥੇ ਤੁਸੀਂ ਆਪਣੀ ਜਗ੍ਹਾ ਤੇ ਬੈਠ ਕੇ ਲੋਕਾਂ ਦੀ ਆਵਾਜ਼ ਚੱਕਣੀ ਹੈ। ਬਟ ਤੁਸੀਂ ਪੰਜਾਬ ਦੇ ਲਈ ਹਮੇਸ਼ਾ ਵਿਤਕਰਾ ਕੀਤਾ, ਪੰਜਾਬ ਦੇ ਕਿਸਾਨਾਂ ਨੂੰ ਹਮੇਸ਼ਾ ਟਾਰਗੇਟ ਕੀਤਾ। ਤੁਹਾਨੂੰ ਉਹ ਚਪੇੜ ਭੁੱਲ ਚੁੱਕੀ ਹੈ ਜਿਹੜੀ ਉਹ ਲੜਕੀ ਨੇ ਮਾਰੀ ਸੀ। ਔਰ ਕੋਈ ਕਿਸੇ ਦੇ ਉੱਤੇ ਅਟੈਕ ਉਦੋਂ ਕਰਦਾ ਜਦੋਂ ਮੈਂਟਲੀ ਡਿਪਰੈਸਡ ਹੁੰਦਾ। ਸੋ ਅਸੀਂ ਉਸ ਟਾਈਮ ਵੀ ਮੈਂ ਗੱਲ ਕਹੀ ਸੀ ਕਿ ਇਹ ਜਿਹੜੇ ਚਪੇੜ ਮਾਰਨੀ ਹੈ, ਮੈਂ ਵੀ ਇਹ ਗੱਲ ਕਹਿ ਰਹੀ ਸੀ ਕਿ ਇੱਕ ਲੜਕੀ ਦੇ ਉੱਤੇ ਇਸ ਤਰ੍ਹਾਂ ਅਟੈਕ ਕਰਨਾ ਗਲਤ ਹੈ, ਬਟ ਉਹ ਡਿਪਰੈਸਡ ਸੀ ਕਿਉਂਕਿ ਉਹਦੀ ਮਾਂ ਉਸ ਅੰਦੋਲਨ ਦੇ ਵਿੱਚ ਸੀ। ਜਿਸ ਦੀ ਮਾਂ ਦੇ ਲਈ ਕੁਝ ਗਲਤ ਕਿਹਾ ਜਾਏਗਾ, ਉਹ ਲੜਕੀ ਅੱਗੇ ਆਏਗੀ, ਆਪਣੀ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗੀ।
ਪਰ ਉਸ ਲੜਕੀ ਦੀ ਉਸ ਸਮੇਂ ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਉਹ ਕਹਿ ਰਹੀ ਸੀ ਕਿ ਜਦੋਂ ਕੰਗਨਾ ਨੇ ਕਿਹਾ ਸੀ ਕਿ ਦਿਹਾੜੀਆਂ ਲੈ ਕੇ ਜਾਂਦੀਆਂ ਨੇ ਸੌ ਸੌ ਰੁਪਏ, ਮੇਰੀ ਮਾਂ ਖੁਦ ਉਸ ਧਰਨੇ ਦੇ ਵਿੱਚ ਬੈਠੀ ਸੀ, ਸਾਨੂੰ ਪਤਾ ਹੈ ਵੀ ਅਸੀਂ ਦਿਹਾੜੀਆਂ ਤੇ ਗਏ ਸੀਗੇ ਜਾਂ ਫਿਰ ਸਾਡੇ ਸੈਂਟੀਮੈਂਟਲ ਕੀ ਜੁੜੇ ਹੋਏ ਸੀ।
ਜੀ, ਮੈਂ ਸਰ ਉਹੀ ਕਹਿ ਰਹੀ ਹਾਂ, ਉਹਦੇ ਸੈਂਟੀਮੈਂਟ, ਲੜਕੀ ਦੇ ਸੈਂਟੀਮੈਂਟ ਆਪਣੀ ਮਾਂ ਦੇ ਨਾਲ ਜੁੜੇ ਹੋਏ ਸੀ। ਇਹ ਕੰਗਨਾ ਮੈਡਮ ਨੂੰ ਬਿਲਕੁਲ ਸਮਝ ਨਹੀਂ ਆ ਰਹੀ। ਅਸੀਂ ਇੱਕ ਨਾਰਾ ਸਾਡਾ ਹੈ, ਭਾਰਤ ਮਾਤਾ ਕੀ ਜੈ, ਜੈ ਜਵਾਨ ਜੈ ਕਿਸਾਨ। ਅਸੀਂ ਜੈ ਜਵਾਨ ਜੈ ਕਿਸਾਨ ਬੋਲਦੇ, ਜਿਹੜੇ ਕਿਸਾਨ ਹੈ ਉਹ ਸਾਨੂੰ ਅੰਨ ਅੰਨਦਾਤਾ ਨੇ, ਔਰ ਜਿਹੜੇ ਸਾਡੇ ਜੈ ਜਵਾਨ ਅਸੀਂ ਬੋਲਦੇ ਆ, ਉਹ ਬਾਰਡਰਾਂ ਤੇ ਸਾਡੀ ਰੱਖਿਆ ਕਰਦੇ ਆ। ਔਰ ਅੰਨਦਾਤਾ ਦੇ ਲਈ ਇਹ ਐਸੇ ਬਿਆਨ ਦੇਣੇ ਮੈਡਮ ਦਾ ਤਾਂ ਬਿਲਕੁਲ, ਮੈਂ ਤਾਂ ਕਹਿੰਦੀ ਇਹਨਾਂ ਦਾ ਦਿਮਾਗੀ ਸੰਤੁਲਨ ਵਿਗੜ ਚੁੱਕਾ ਮੈਡਮ ਦਾ। ਇਹਨਾਂ ਦਾ ਸੰਤੁਲਨ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਸੋਚਿਆ ਨਹੀਂ ਸੀਗਾ ਕਿ ਕਦੀ ਐਡੀ ਮੈਨੂੰ ਰਾਜਨੀਤੀ ਦੇ ਵਿੱਚ ਐਡੀ ਜਗ੍ਹਾ ਮਿਲੂਗੀ, ਔਰ ਮੈਨੂੰ ਲੱਗਦਾ ਕਿ ਇਹ ਸਰਕ ਚੁੱਕੇ ਨੇ। ਪੰਜਾਬੀ 'ਚ ਕਵਾਂ ਤੇ ਮੈਨੂੰ ਲੱਗਦਾ ਹੈ ਖੁਦ ਹੀ ਇਹਨਾਂ ਦਾ ਦਿਮਾਗ ਦਾ ਸੰਤੁਲਨ ਵਿਗੜ ਚੁੱਕਾ ਹੈ। ਅਗਰ ਇਸ ਤਰ੍ਹਾਂ ਹੀ ਬਾਰ-ਬਾਰ ਵਿਵਾਦਿਤ ਬਿਆਨ ਦੇਣਗੇ, ਕਦੀ ਇਹ ਕਹਿ ਰਹੇ ਆ ਜੀ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਜ਼ਿਆਦਾ ਹੱਤਿਆ ਹੋਈ, ਕਿਸਾਨੀ ਅੰਦੋਲਨ ਦੇ ਵਿੱਚ ਰੇਪਿਸਟ ਬੈਠੇ ਆ। ਮੈਂ ਇਹਨਾਂ ਨੂੰ ਪਤਾ ਰੇਪ ਰੇਪ ਦਾ ਮਤਲਬ ਕੀ ਹੁੰਦਾ? ਰੇਪ ਦਾ ਮਤਲਬ ਸਮਝਣਾ ਚਾਹੀਦਾ। ਇਨਸਾਨ, ਜਿਹੜੀ ਲੜਕੀ ਦਾ ਰੇਪ ਹੁੰਦਾ, ਉਹ ਅੰਦਰੋਂ ਮਰ ਜਾਂਦੀ ਹੈ, ਉਹਦਾ ਜਿਊਣਾ ਖਤਮ ਹੋ ਜਾਂਦਾ। ਇਹ ਵਰਡਸ ਬੋਲ ਰਹੇ ਨੇ। ਔਰ ਕਿਸਾਨੀ ਅੰਦੋਲਨ ਸਰ ਅਸੀਂ ਵੀ ਗਏ ਆ, ਉਹ ਤਾਂ ਉਸ ਜਗ੍ਹਾ ਤੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਲੰਗਰ ਚੱਲਦਾ ਸੀ, ਚੌਵੀ ਘੰਟੇ ਦਾ ਲੰਗਰ, ਰਾਤ ਨੂੰ ਵੀ ਅਗਰ ਕੋਈ ਜਾਂਦਾ ਸੀ ਤਾਂ ਉਹਨੂੰ ਖਾਣ ਪੀਣ ਨੂੰ ਮਿਲਦਾ ਸੀ। ਸੋ ਸਾਡੇ ਕਿਸਾਨਾਂ ਦੇ ਲਈ ਐਸਾ ਵਿਵਾਦਿਤ ਬਿਆਨ ਦੇਣਾ, ਮੈਨੂੰ ਲੱਗਦਾ ਕਿ ਮੈਡਮ ਜੀ ਆਪਣਾ ਦਿਮਾਗ ਚੈੱਕ ਕਰਾਓ, ਸੰਤੁਲਨ ਤੁਹਾਡਾ ਪੰਜਾਬੀ 'ਚ ਕਵਾਂ ਵਿਗੜ ਚੁੱਕਾ ਹੈ। ਇਹ ਐਮਪੀ ਦੀ ਸੀਟ ਜਿਹੜੀ ਹੈ ਤੁਹਾਡੇ ਲਈ ਹੈ ਨਹੀਂ, ਲੋਕਾਂ ਦਾ ਚੁਣੇ ਹੋਏ ਨੁਮਾਇੰਦੇ ਹੋ ਔਰ ਲੋਕਾਂ ਨੇ ਤੁਹਾਨੂੰ ਥੱਲੇ ਲਾ ਕੇ ਸੁੱਟਣਾ।
ਕੀ ਲੱਗਦਾ ਕਿ ਕੰਗਨਾ ਦਿਮਾਗ ਦੇ ਵਿੱਚ ਚੱਲ ਕੀ ਰਿਹਾ ਵਾ ਵੀ ਹਰ ਵਾਰ ਪੰਜਾਬੀਆਂ ਨੂੰ ਜਾਂ ਫਿਰ ਕਿਸਾਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਪੰਜਾਬ ਨੂੰ ਲੈ ਕੇ ਖਾਸ ਤੌਰ ਤੇ ਉਹ ਬਹੁਤ ਟਾਰਗੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਇਸ ਦੇ ਪਿੱਛੇ ਕੋਈ ਸਕ੍ਰਿਪਟ ਲਿਖੀ ਜਾ ਰਹੀ ਹੈ ਜਾਂ ਫਿਰ ਕੰਗਨਾ ਦਾ ਕੋਈ ਪਰਸਨਲ ਇਸ਼ੂ ਕੋਈ ਅਜਿਹਾ ਜਿਸ ਨੂੰ ਲੈ ਕੇ ਉਹ ਹਮੇਸ਼ਾ ਹਮਲਾਵਰ ਰਹਿੰਦੇ ਨੇ ਪੰਜਾਬ ਨੂੰ ਲੈ ਕੇ?
ਸਰ, ਮੈਨੂੰ ਤਾਂ ਲੱਗਦਾ ਸਕ੍ਰਿਪਟ ਹੀ ਲਿਖੀ ਜਾ ਰਹੀ ਹੈ ਕਿ ਜਾਣਬੁੱਝ ਕੇ, ਜਾਂ ਤਾਂ ਉਹ ਹਮੇਸ਼ਾ ਲਾਈਮਲਾਈਟ 'ਚ ਰਹਿਣਾ ਚਾਹੁੰਦੇ ਆ ਕਿਉਂਕਿ ਉਹ ਐਕਟਰੈਸ ਰਹਿ ਚੁੱਕੀ ਨੇ ਔਰ ਉਹਨਾਂ ਨੂੰ ਲੱਗਦਾ ਕਿ ਲਾਈਮਲਾਈਟ ਦੇ ਵਿੱਚ ਰਹਿਣਾ ਮੈਨੂੰ ਚੰਗਾ ਲੱਗਦਾ। ਬਟ ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ ਕਿ ਪੰਜਾਬ ਤੋਂ ਹਟ ਕੇ ਵੀ ਦੇਖੋ, ਜਿਸ ਜਗ੍ਹਾ 'ਤੇ ਤੁਸੀਂ ਐਮ ਪੀ ਬਣੇ ਹੋ ਉੱਥੇ ਦਾ ਖਿਆਲ ਰੱਖੋ, ਉਸ ਜਗ੍ਹਾ ਦੇ ਉੱਤੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ। ਔਰ ਜਿਹੜੀ ਗੱਲਾਂ ਤੁਸੀਂ ਸਾਡੇ ਕਿਸਾਨਾਂ ਦੇ ਲਈ ਕਰ ਰਹੇ ਹੋ, ਰੇਪਿਸਟ ਹੈ, ਇਹ ਆ ਹੈ, ਉਹ ਹੈ, ਸਾਡਾ ਪੰਜਾਬ ਹੈ, ਸਾਡੇ ਬਹੁਤ ਹੀ ਵਧੀਆ ਸੀ ਐਮ ਸਾਡੇ ਭਗਵੰਤ ਮਾਨ ਜੀ ਸਾਡੇ ਹੈਗੇ ਨੇ, ਉਹ ਆਪੇ ਹੀ ਸਾਂਭ ਲੈਣਗੇ। ਤੁਸੀਂ ਪੰਜਾਬ ਦਾ ਸੋਚਣਾ ਬੰਦ ਕਰ ਦਿਓ। ਜੇ ਤੁਸੀਂ ਐਸੀ ਸੋਚ ਰੱਖੋਗੇ ਤੇ ਸਾਡੇ ਵਰਗੀਆਂ ਧੀਆਂ ਵੀ ਬਾਹਰ ਨਿਕਲਣਗੀਆਂ। ਕਹਿੰਦੇ ਆ ਨਾ, ਗੁਰੂ ਸਾਹਿਬ ਨੇ ਸਾਡੇ ਹੱਥਾਂ ਦੇ ਵਿੱਚ ਨਾ ਬਾਹਾਂ 'ਚ ਕੜੇ ਪਵਾਏ ਨੇ, ਇਹ ਕੜੇ ਵੀ ਨੇ ਤੇ ਤਲਵਾਰਾਂ ਵੀ ਨੇ। ਜਦੋਂ ਤੁਸੀਂ ਦੁਬਾਰਾ ਬਿਆਨ ਦਓਗੇ ਤੇ ਸਾਡੇ ਵਰਗੀਆਂ ਕੁੜੀਆਂ ਬਾਹਰ ਨਿਕਲ ਕੇ ਤੁਹਾਡਾ ਜਵਾਬ ਜ਼ਰੂਰ ਦੇਣਗੀਆਂ।
ਅੱਜ ਸਾਬਕਾ ਮੈਂਬਰ ਆਫ ਪਾਰਲੀਮੈਂਟ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਵੱਲੋਂ ਵੀ ਅੱਜ ਇੱਕ ਵਿਵਾਦਿਤ ਵਿਵਾਦਿਤ ਬਿਆਨ ਮੈਂ ਕਹਿ ਸਕਦਾ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੰਗਨਾ ਰਣੌਤ ਨੂੰ ਕਾਫੀ ਐਕਸਪੀਰੀਅੰਸ ਹੈ, ਇਸ ਨੂੰ ਪੁੱਛੋ ਵੀ ਰੇਪ ਕੀ ਹੁੰਦਾ ਹੈ।
ਨਹੀਂ, ਇਸ ਚੀਜ਼ ਦੇ ਲਈ ਮੈਂ ਇਸ ਚੀਜ਼ ਦਾ ਖੰਡਨ ਕਰੂੰਗੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਦੋਂ ਤੁਹਾਨੂੰ ਪਰਮਾਤਮਾ ਦੀ ਦਇਆ ਦੇ ਨਾਲ ਕੋਈ ਕੁਰਸੀ, ਕੋਈ ਅਹੁਦਾ ਮਿਲਿਆ ਹੋਵੇ, ਤਾਂ ਤੁਹਾਨੂੰ ਸ਼ਬਦਾਂ ਦੇ ਉੱਤੇ ਮਰਿਆਦਿਤ ਹਮੇਸ਼ਾ ਰਹਿਣਾ ਪੈਂਦਾ ਔਰ ਰਹਿਣਾ ਚਾਹੀਦਾ ਵੀ ਹੈ। ਮੈਂ ਸਿਮਰਨਜੀਤ ਸਿੰਘ ਮਾਨ ਜੀ ਨੂੰ ਇਹ ਜ਼ਰੂਰ ਕਵਾਂਗੀ ਕਿ ਕਿਸੇ ਵੀ ਲੜਕੀ ਦੇ ਲਈ ਅਗਰ ਉਹਦਾ ਦਿਮਾਗੀ ਸੰਤੁਲਨ ਵਿਗੜ ਚੁੱਕਾ ਤਾਂ ਤੁਸੀਂ ਆਪਣਾ ਦਿਮਾਗੀ ਸੰਤੁਲਨ ਨਾ ਵਿਗਾੜੋ, ਤੁਸੀਂ ਇਹ ਵਰਡਸ ਨਾ ਬੋਲੋ। ਅਸੀਂ ਉਸ ਚੀਜ਼ ਦਾ ਖੰਡਨ ਵਰਡ ਬੋਲ ਸਕਦੇ ਹਾਂ, ਅਸੀਂ ਨਿੰਦਾ ਵਰਡ ਬੋਲ ਸਕਦੇ ਹਾਂ, ਬਟ ਇਹ ਚੀਜ਼ ਕਹਿਣਾ ਕਿਸੇ ਨੂੰ ਕਿ ਉਹਨਾਂ ਨੇ ਇਹ ਚੀਜ਼ ਦਾ, ਸਰ ਮੈਂ ਇਸ ਚੀਜ਼ ਮੈਂ ਇੱਕ ਔਰਤ ਹਾਂ, ਮੈਂ ਇੱਕ ਔਰਤ ਦੀ ਦੁੱਖ ਨੂੰ ਸਮਝ ਸਕਦੀ ਹਾਂ, ਪਰ ਉਹ ਮੈਡਮ ਦਾ ਜਿਹੜਾ ਦਿਮਾਗੀ ਸੰਤੁਲਨ ਵਿਗੜ ਚੁੱਕਿਆ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਦਾ ਵਿਗੜਿਆ ਤੇ ਦੂਜਾ ਵੀ ਵਿਗਾੜੇ। Punjab ਦੀ ਕੁੜੀਆਂ, Punjab ਦੀਆਂ ਧੀਆਂ, ਸਰ ਉਹ ਇੱਕ ਲਾਈਨਾਂ ਬਣੀਆਂ ਸੀ, ਉਠੋ ਦ੍ਰੌਪਦੀ ਸ਼ਸਤਰ ਉਠਾ ਲਓ ਅਬ ਗੋਵਿੰਦ ਨਾ ਆਏਂਗੇ। ਇਹ ਉਹ ਮੋਮਿਤਾ ਦੀ ਲੜਕੀ ਜਿਹੜੀ ਡਾਕਟਰ ਦੀ ਡੈਥ ਹੋਈ ਹੈ, ਜਿਹਦੇ ਨਾਲ ਰੇਪ ਹੋਇਆ, ਉਹਨੂੰ ਪੁੱਛ ਉਹਨੂੰ ਕੀ ਪੁੱਛਣਾ, ਉਹ ਤੇ ਉਹਦੀ ਤਾਂ ਡੈਥ ਹੋ ਚੁੱਕੀ ਹੈ, ਪਰ ਉਹਦੇ ਮਾਂ-ਬਾਪ, ਉਹਦੇ ਪੇਰੈਂਟਸ ਨੂੰ ਪੁੱਛੋ। ਜਿਹੜੀ ਲੜਕੀ ਦੇ ਨਾਲ ਰੇਪ ਹੁੰਦਾ ਤੇ ਉਹ ਸਮਝ ਸਕਦੀ ਹੈ ਉਹ ਚੀਜ਼ ਨੂੰ। ਇਹ ਵਰਡਸ ਕਹਿਣੇ ਬਹੁਤ ਸਰ ਆਸਾਨ ਹੁੰਦੇ, ਇਸ ਚੀਜ਼ ਨੂੰ ਸਹਿਣਾ ਬਹੁਤ ਔਖਾ ਹੁੰਦਾ। ਉਠੋ ਦ੍ਰੌਪਦੀ ਸ਼ਸਤਰ ਉਠਾ ਲਓ ਅਬ ਗੋਵਿੰਦ ਨਾ ਆਏਂਗੇ। ਠੀਕ ਹੈ, ਇਹ ਗੱਲਾਂ, ਇਹ ਸ਼ਬਦ ਬਹੁਤ ਵੱਡੀ ਚੀਜ਼ ਹੈ। ਜਿਹੜੇ ਮੋਦੀ ਸਾਹਿਬ ਦੀ ਅਗਰ ਮੈਂ ਗੱਲ ਕਰਾਂ, ਕਹਿੰਦੇ ਨਾ ਅੰਧਾ ਕਾਨਾ ਰਾਜਾ ਜਿਹੜਾ ਬੈਠਾ ਹੈ, ਜਿਹੜਾ ਇਸ ਦੇਸ਼ ਨੂੰ ਚਲਾ ਰਿਹਾ ਹੈ, ਅਬ ਗੂੰਗਾ ਬਹਿਰਾ ਵੀ ਹੈ, ਉਠੋ ਦ੍ਰੌਪਦੀ ਸ਼ਸਤਰ ਉਠਾ ਲਓ ਅਬ ਗੋਵਿੰਦ ਨਾ ਆਏਂਗੇ। ਸੋ ਹੁਣ ਕੁੜੀਆਂ ਨੂੰ ਆਪ ਹੀ ਉੱਠਣਾ ਪੈਣਾ, ਆਪਣੇ ਹੱਥਾਂ ਆਪਣੇ ਹੱਕਾਂ ਦੀ ਆਵਾਜ਼ ਚੱਕਣੀ ਪੈਣੀ ਹੈ। ਪਰ ਜੇ ਕੰਗਨਾ ਜੀ ਇਹ ਗੱਲਾਂ ਕਰਨਗੇ ਤਾਂ ਮੈਨੂੰ ਲੱਗਦਾ ਕਿ ਕੁੜੀਆਂ ਵੀ ਕੁਛ ਨਹੀਂ ਕਰ ਪਾਉਣਗੀਆਂ। ਇੱਕ ਔਰਤ ਦਾ ਜਦੋਂ ਬਿਆਨ ਦੇਣਾ ਹੁੰਦਾ, ਉਹ ਬੜਾ ਸੋਚ ਸਮਝ ਕੇ ਮਰਿਆਦਿਤ ਬਿਆਨ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਸਰ ਇਹ ਸਕ੍ਰਿਪਟਡ ਹੈ, ਇਹ ਲੜਾਈਆਂ ਪਾਉਣਾ ਚਾਹੁੰਦੇ ਨੇ, ਇਹ ਨਹੀਂ ਚਾਹੁੰਦੇ ਕਿ Punjab ਦੇ ਵਿੱਚ ਸ਼ਾਂਤੀ ਰਵੇ। ਪਰ ਜਦੋਂ ਦੇ ਸਾਡੇ ਸੀ ਐਮ ਭਗਵੰਤ ਮਾਨ ਜੀ ਆਏ ਨੇ, ਸਾਡੀ ਇੱਧਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਇਹ ਦੇਖੋ ਅੱਜ ਵੀ ਉਹਨਾਂ ਨੇ ਇੱਕ ਮੈਂ ਉਹਨਾਂ ਦੀ ਨਿਊਜ਼ ਸੁਣ ਰਹੀ ਸੀਗੀ ਕਿ ਜਿਹੜੇ ਆਹ ਫਾਇਰ ਬ੍ਰਿਗੇਡ ਦੀਆਂ ਵੈਕੈਂਸੀਜ਼ ਹੁੰਦੀਆਂ ਉਹਦੇ ਵਿੱਚ ਕੁੜੀਆਂ ਦੇ ਲਈ, ਤੇ ਉਹਨਾਂ ਨੇ ਹਾਂਜੀ ਉਹਨਾਂ ਨੂੰ ਕੁੜੀਆਂ ਨੂੰ ਵੀ ਨੌਕਰੀਆਂ ਮਿਲਣਗੀਆਂ। ਤਾਂ ਸੋ ਐਸੀ ਸੋਚ ਵਾਲਾ ਇਨਸਾਨ ਤਾਂ ਮੈਨੂੰ ਲੱਗਦਾ ਕਿ ਵਧੀਆ ਜਿਹੜਾ ਕਿ ਕੁੜੀਆਂ ਦੇ ਪੱਖ ਦੀ ਗੱਲਾਂ ਕਰਦੇ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕੋ ਗੱਲ ਕਵਾਂਗੀ ਕਿ ਆਪਣੀ ਹਮੇਸ਼ਾ ਸ਼ਬਦਾਂ ਦੇ ਵਿੱਚ ਮਰਿਆਦਾ ਹੋਣੀ ਚਾਹੀਦੀ ਹੈ। ਬਾਕੀ ਇੱਕੋ ਚੀਜ਼ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੋਂ ਕਿਸੇ ਦਾ ਮਾਨਸਿਕ ਸੰਤੁਲਨ ਵਿਗੜ ਚੁੱਕਿਆ ਨਾ, ਕਦੀ ਉਹ ਕਹਿ ਰਿਹਾ ਦਿਹਾੜੀਆਂ ਤੇ ਆ ਰਿਹਾ, ਕਦੇ ਕਹਿ ਰਿਹਾ। ਸਭ ਤੋਂ ਵੱਡਾ ਸਰ ਕਿਸਾਨੀ ਅੰਦੋਲਨ ਹੋਇਆ, ਮੰਗਾਂ ਜਿਹੜੀਆਂ ਬੀਜੇਪੀ ਦੇ ਕੰਨਾਂ ਤੱਕ, ਜਿਹੜੀਆਂ ਮੋਦੀ ਸਰਕਾਰ ਤੱਕ ਨਹੀਂ ਜਾ ਰਹੀਆਂ ਸੀ, ਤੇ ਉਹਨਾਂ ਨੇ ਬੜੀ ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰਦਰਸ਼ਨ ਕੀਤਾ। ਔਰ ਸਭ ਤੋਂ ਸੇਫ ਇਹੀ ਧਰਨਾ ਮੈਂ ਕਹੂੰਗੀ, ਸਭ ਤੋਂ ਸੇਫ ਧਰਨਾ ਸੀ ਜਿਹਦੇ ਵਿੱਚ ਜਾ ਕੇ ਕੁੜੀਆਂ, ਬੁੜੀਆਂ, ਹਰ ਬੰਦਾ ਜਾ ਕੇ ਜਿਨ੍ਹਾਂ ਨੇ ਯੋਗਦਾਨ ਪਾਇਆ। ਅਸੀਂ ਵੀ ਸਰ ਉੱਥੇ ਗਏ ਹਾਂ, ਮੈਂ ਵੀ ਯੋਗਦਾਨ ਪਾਇਆ। ਚਲੋ ਇੰਨਾ ਤਾਂ ਅਸੀਂ ਨਹੀਂ ਪਾ ਸਕਦੇ ਸੀ, ਬਟ ਸਾਡਾ ਫਰਜ਼ ਸੀਗਾ ਕਿ ਅਸੀਂ ਕਿਸਾਨਾਂ ਦੀਆਂ ਧੀਆਂ ਪੰਜਾਬ 'ਚ ਰਹਿੰਦੀਆਂ, ਅਸੀਂ ਅੰਨਦਾਤਾ ਦੇ ਵੱਲੋਂ ਖਾਂਦੀਆਂ, ਕਿਸਾਨ ਸਾਡੇ ਅੰਨਦਾਤਾ ਨੇ। ਜਿਸ ਦਿਨ ਸਰ ਕਿਸਾਨ ਅੰਨਦਾਤਾ ਜਿਨ੍ਹਾਂ ਨੇ ਕਿਹਾ ਨਾ, ਇਹ ਅੰਨਦਾਤਾ ਨੇ ਜਿਸ ਦਿਨ ਆਪਣੀ ਤਲਵਾਰਾਂ ਚੱਕ ਲਈਆਂ ਨਾ ਸਰ, ਲੋਕਾਂ ਦੇ ਘਰੇ ਕਣਕ ਜਾਣੀ, ਰੋਟੀ ਜਾਣੀ ਬੰਦ ਹੋ ਜਾਣੀ ਹੈ। ਇਹ ਕਹਿਣਾ ਬਹੁਤ ਆਸਾਨ ਹੈ ਕਿ ਕੋਈ ਰੇਪਿਸਟ ਹੈ, ਰੇਪ ਹੋਏ, ਇਹਨਾਂ ਨੂੰ ਸਰ ਮਤਲਬ ਹੀ ਨਹੀਂ ਪਤਾ ਰੇਪ ਦਾ ਕੀ ਮਤਲਬ ਹੁੰਦਾ। ਸਰ ਅਦਾਕਾਰਾ ਹੈ ਉਹ, ਐਕਟਰੈਸ ਹੈ, ਉਹਨੂੰ ਤਾਂ ਪਤਾ ਹੀ ਨਹੀਂ। ਉਹ ਤਾਂ ਮੈਨੂੰ ਲੱਗਦਾ ਕਿ ਜੋ ਉਹਨੂੰ ਸਕ੍ਰਿਪਟ ਬਣਾ ਕੇ ਦਿੱਤੀ ਜਾਂਦੀ ਹੈ, ਉਹ ਬੋਲ ਦਿੰਦੀ ਹੈ। ਮੈਂ ਇਹ ਗੱਲ ਕਵਾਂਗੀ ਮੈਡਮ ਜੀ, ਜੇਕਰ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੈ, ਪੰਜਾਬ ਦੀ ਧੀ ਹਾਂ, ਖੁੱਲ੍ਹਾ ਚੈਲੰਜ ਕਰਦੀ ਹਾਂ, ਜੇ ਦੁਬਾਰਾ ਪੰਜਾਬ ਦੇ ਕਿਸਾਨਾਂ ਨੂੰ ਕੁਝ ਕਹਿਣ ਦੀ ਗੱਲ ਕੀਤੀ ਤੇ ਸਾਰਾ ਪੰਜਾਬ ਇੱਕ ਪਾਸੇ ਹੋਏਗਾ ਤੇ ਤੁਸੀਂ ਇਕੱਲੇ ਜਾਣੇ ਇੱਕ ਪਾਸੇ ਹੋਵੋਗੇ।
ਪਹਿਲਾਂ ਤਾਂ ਅਕਸਰ ਜਦੋਂ ਕੰਗਨਾ ਦੇ ਬਿਆਨ ਆਉਂਦੇ ਸੀਗੇ ਤਾਂ ਭਾਜਪਾ ਦੀ ਲੀਡਰਸ਼ਿਪ ਜਿੰਨੀ ਵੀ ਸੀਗੀ ਤਾਂ ਕੰਗਨਾ ਦੇ ਹੱਕ ਦੇ ਵਿੱਚ ਨਜ਼ਰ ਆਉਂਦੀ ਸੀ, ਪਰ ਇਸ ਵਾਰ ਭਾਜਪਾ ਨੇ ਵੀ ਝਾੜ ਪਾਈ ਹੈ ਕੰਗਨਾ ਨੂੰ। ਅੱਜ ਜੇ ਪੀ ਨੱਡਾ ਨੇ ਬੁਲਾਇਆ ਵੀ ਸੀਗਾ, ਮੀਟਿੰਗ ਵੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਸਰ, ਜੇ ਉਹਨਾਂ ਨੇ ਇਹ ਗੱਲ ਰੱਖੀ ਹੈ ਤਾਂ ਮੈਨੂੰ ਲੱਗਦਾ ਫਿਰ ਬਹੁਤ ਸਹੀ ਹੈ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਕਿਸਾਨ ਅੰਦੋਲਨ ਜਿਹੜਾ ਸੀ ਸਹੀ ਹੈ। ਉਹਨਾਂ ਨੇ ਅਗਰ ਜੇ ਪੀ ਨੱਡਾ ਸਾਹਿਬ ਨੇ ਬੁਲਾਇਆ ਤਾਂ ਮੈਨੂੰ ਲੱਗਦਾ ਕਿ ਉਹ ਇਸੀ ਵਜ੍ਹਾ ਨਾਲ ਬੁਲਾਇਆ ਹੋਣਾ ਕਿ ਬੀਬਾ ਜਿਹੜੇ ਤੇਰੇ ਸ਼ਬਦ ਹੈ ਨਾ, ਉਹਨਾਂ ਨੂੰ ਸਹਿਜਤਾ ਨਾਲ ਗੱਲ ਕਰ। ਜਿਹੜੇ ਕਿਸਾਨ ਹੈ ਨਾ, ਜਿਸ ਦਿਨ ਕਿਸਾਨ ਬਾਹਰ ਨਿਕਲ ਕੇ ਉਹਨਾਂ ਨੇ ਹਜੇ ਸ਼ਾਂਤਮਈ ਢੰਗ ਦੇ ਨਾਲ ਉਹ ਅੰਦੋਲਨ ਕੀਤਾ ਸੀ, ਜਿਸ ਦਿਨ ਅਸ਼ਾਂਤੀ ਢੰਗ ਦੇ ਨਾਲ ਅੰਦੋਲਨ ਹੋਇਆ ਤੇ ਤੁਹਾਡੀਆਂ ਜੜ੍ਹਾਂ ਹਿਲਾ ਦੇਣਗੇ।
ਅੱਛਾ, ਹੁਣ ਕੰਗਨਾ ਦੀ ਵੀ ਇੱਕ ਬਿਆਨ ਆਇਆ ਸਾਹਮਣੇ, ਉਹ ਕਹਿ ਰਹੀ ਹੈ ਕਿ ਮੈਨੂੰ ਬਹੁਤ ਸਾਰੀਆਂ ਧਮਕੀਆਂ ਮਿਲ ਰਹੀਆਂ ਨੇ, ਮੈਨੂੰ ਕਹਿ ਰਹੇ ਵੀ ਤੇਰਾ ਰੇਪ ਕੀਤਾ ਜਾਏਗਾ, ਤੈਨੂੰ ਗੋਲੀ ਮਾਰ ਦਿੱਤੀ ਜਾਵੇਗੀ, ਮੇਰੀ ਕਹਿੰਦੀ ਫਿਲਮ ਆ ਰਹੀ ਹੈ, ਫਿਲਮ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜਿਹੜੀਆਂ ਜਥੇਬੰਦੀਆਂ ਨੇ, ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ, ਉਹਨਾਂ ਦਾ ਇਹ ਕਹਿਣਾ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਗਈ ਹੈ।
ਸਰ ਮੈਂ ਇੱਕ ਗੱਲ ਕਵਾਂਗੀ, ਅਸੀਂ ਪੰਜਾਬ 'ਚ ਹਾਂ, ਮੈਂ ਪੰਜਾਬ ਦੀ, ਮੈਂ ਕਿਸਾਨਾਂ ਦੀ ਧੀ ਹਾਂ, ਮੈਂ ਆਪਣੇ ਆਪ ਨੂੰ ਪੰਜਾਬ ਦੀ ਧੀ ਅਖਵਾਉਂਦੀ ਹਾਂ। ਅਗਰ ਮੈਂ ਸਰਦਾਰਾਂ ਦੀ ਗੱਲ ਕਰਾਂ, ਸਿੱਖਾਂ ਦੀ ਗੱਲ ਕਰਾਂ, ਤਾਂ ਹਿੰਦੂ ਸਿੱਖ ਭਾਈਚਾਰਾ ਹਮੇਸ਼ਾ ਇਕੱਠਾ ਸੀ, ਇਕੱਠਾ ਹੈ ਤੇ ਇਕੱਠਾ ਰਹੇਗਾ। ਇਹਨਾਂ ਨੂੰ ਤੋੜਨ ਦੇ ਜ਼ਰੂਰ ਕੰਮ ਕੀਤੇ ਜਾ ਰਹੇ ਆ। ਅਗਰ ਗੱਲ ਕਰਾਂ ਸਿੱਖਾਂ ਦੀ, ਮੈਂ ਹਿੰਦੂਆਂ ਦੀ ਧੀ ਹਾਂ, ਪਰ ਮੈਂ ਸਿੱਖ ਨਾਲ ਵਿਆਹੀ ਹਾਂ। ਸੋ ਸਰ ਮੈਂ ਇੱਕ ਚੀਜ਼ ਇਹ ਗੱਲ ਦੱਸਣਾ ਚਾਹਾਂਗੀ ਕਿ ਜ਼ਿੰਦਗੀ ਦੇ ਵਿੱਚ ਸਰ ਇੱਕ ਐਸਾ ਕਰਮ ਕਰੋ ਜਿਹਦੇ ਨਾਲ ਤੁਹਾਨੂੰ ਕਦੀ ਪਛਤਾਵਾ ਨਾ ਹੋਵੇ। ਮੈਡਮ ਜੀ ਪਛਤਾ ਰਹੇ ਨੇ ਆਪਣੇ ਵਰਡਸ ਕਹਿ ਕੇ, ਤੇ ਕਹਿ ਫਿਰ ਜਦੋਂ ਹੁਣ ਪਛਤਾਵਾ ਹੋ ਰਿਹਾ ਤੇ ਇਹ ਕਿਹਾ ਜਾ ਰਿਹਾ ਕਿ ਮੈਨੂੰ ਧਮਕੀਆਂ ਆ ਰਹੀਆਂ। ਤੁਸੀਂ ਸ਼ਬਦ ਹੀ ਨਾ ਐਸੇ ਕਹੋ। ਜੇ ਤੁਹਾਨੂੰ ਧਮਕੀ ਆ ਰਹੀ ਹੈ ਤੇ ਆਪਣੇ
ਪਰ ਉਹ ਕਹਿੰਦੇ ਮੈਂ ਡਰਨ ਵਾਲੀ ਨਹੀਂ, ਮੈਂ ਇੱਕ ਐਮਪੀ ਹਾਂ, ਚੁਣੀ ਹੋਈ ਨੁਮਾਇੰਦੀ ਹਾਂ, ਮੇਰਾ ਹੱਕ ਹੈ ਜੋ ਮੈਂ ਜੋ ਕੁਝ ਮਰਜ਼ੀ ਕਹਿ ਸਕਦੀ ਹਾਂ।
ਸਰ ਡਰਨਾ ਡਰਾਣਾ ਤਾਂ ਉਸ ਸੱਚੇ ਪਾਤਸ਼ਾਹ ਦੇ ਉਹਦੇ ਕੋਲ ਹੈ। ਲਾਅ ਐਂਡ ਆਰਡਰ ਤੇ ਵਿਸ਼ਵਾਸ ਰੱਖਣਾ ਚਾਹੀਦਾ। ਜੇ ਇਹਨਾਂ ਨੂੰ ਧਮਕੀਆਂ ਆਈਆਂ ਤਾਂ ਕੰਪਲੇਂਟ ਕਰਨ, ਠੀਕ ਹੈ ਨਾ। ਤੇ ਬਾਕੀ ਦੂਸਰੀ ਗੱਲ ਕਵਾਂ, ਹਿੰਦੂ ਸਿੱਖ ਭਾਈਚਾਰਾ ਸੀ, ਹੈ ਤੇ ਉਹ ਹਮੇਸ਼ਾ ਰਹੂਗਾ, ਚਾਹੇ ਜਿੰਨੀ ਮਰਜ਼ੀ ਫਿਲਮਾਂ ਆ ਜਾਣ, ਜੋ ਮਰਜ਼ੀ ਹੈ। ਜੇ ਸਿੱਖ ਦਾ ਕਿਰਦਾਰ ਗਲਤ ਦਿਖਾਇਆ ਗਿਆ ਤਾਂ ਫਿਰ ਉਹ ਤੁਸੀਂ ਇੱਕ ਚੀਜ਼ ਦੇਖੋ ਸਰ, ਸਟੋਰੀ ਮੈਡਮ Kangana Ranaut ਨੇ ਲਿਖੀ, ਆਪ ਉਹਨਾਂ ਨੇ ਪਾਰਟਿਸਪੇਸ਼ਨ ਕੀਤੀ, ਐਕਟਰੈਸ ਬਣੀ ਉਹਦੇ ਵਿੱਚ, ਫਿਲਮ ਦੇ ਵਿੱਚ। ਜੇ ਸਕ੍ਰਿਪਟ ਇਹਨਾਂ ਦੀ ਹੈ, ਪ੍ਰੋਡਕਸ਼ਨ ਇਹਨਾਂ ਦੀ ਹੈ, ਡਾਇਰੈਕਟਰ ਇਹ ਹੈ, ਐਕਟਰੈਸ ਇਹ ਹੈ, ਤੇ ਤੁਸੀਂ ਇਹਦੀ ਸੋਚ ਤੋਂ ਤੁਸੀਂ ਖੁਦ ਹੀ ਸੋਚੋ ਕਿ ਕੰਗਨਾ ਰਣੌਤ ਦੀ ਪੰਜਾਬ ਨੂੰ ਲੈ ਕੇ ਕੀ ਸੋਚ ਹੋ ਸਕਦੀ ਹੈ। ਮੈਂ ਇਸ ਚੀਜ਼ ਨੂੰ ਖੰਡਨ ਕਰਾਂਗੀ। ਹਿੰਦੂ ਭਾਈਚਾਰਾ ਸੀ, ਹਿੰਦੂ ਸਿੱਖ ਭਾਈਚਾਰਾ ਸੀ, ਹਿੰਦੂ ਸਿੱਖ ਭਾਈਚਾਰਾ ਹੈ ਤੇ ਹਿੰਦੂ ਸਿੱਖ ਭਾਈਚਾਰਾ ਹਮੇਸ਼ਾ ਰਵਾ- ਰਹੂਗਾ। ਜੈ ਹਿੰਦ, ਜੈ ਭਾਰਤ।
ਸੋ ਬਿਲਕੁਲ ਇਹ ਸਨ ਆਪ ਦੇ ਸੀਨੀਅਰ ਆਗੂ Manisha Kapoor, ਜੋ ਸਿੱਧੇ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਅੱਜ ਤੋਂ ਬਾਅਦ ਕੰਗਨਾ ਰਣੌਤ ਨੇ ਕੋਈ ਵੀ ਪੁੱਠਾ ਸਿੱਧਾ ਬਿਆਨ ਦਿੱਤਾ ਤਾਂ ਸਾਰਾ ਪੰਜਾਬ ਇੱਕ ਪਾਸੇ ਹੋਵੇਗਾ ਤਾਂ ਕੱਲੀ ਕੰਗਨਾ ਇੱਕ ਪਾਸੇ ਹੋਵੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।